ਸਤਿ ਸ਼੍ਰੀ ਅਕਾਲ ਸਾਰਿਆਂ ਮੇਰੇ ਵੀਰਾਂ ਭਰਾਵਾਂ ਨੂੰ। ਮੋਟਰ ਤੇ ਪਹੁੰਚਿਆ ਤੁਹਾਡਾ ਵੀਰ ਆਪਣਾ ਬਾਊ। ਚਰਨ ਪਾਉਣ ਵਾਲੇ ਮੋਟਰ ਬਾਰੇ ਕੋਈ ਤੇ ਆਹ ਆਪਣੀ ਮੋਟਰ ਹੁੰਦੀ ਸੀ, ਬਹੁਤ ਵਧੀਆ ਇੱਥੇ ਰੌਣਕ ਲੱਗੀ ਰਹਿੰਦੀ ਹੁੰਦੀ ਸਾਰਾ ਸਾਰਾ ਦਿਨ, ਸਾਰਾ ਸਾਰਾ ਰਾਤ ਹੀ ਬੰਦੇ ਬੈਠੇ ਹੁੰਦੇ ਨੌ ਦਸ ਦਸ ਵਜੇ ਤੱਕ। ਹੁਣ ਵੇਖੋ ਸੁੰਨੀ ਪਈ ਆ। ਮਾੜਾ ਜਿਹਾ ਚਰਨ ਪਾਓ ਮੋਟਰ ਬਾਰੇ। ਇੱਥੇ ਬੰਦੇ ਨਹਾਉਂਦੇ ਹੁੰਦੇ ਸੀ, ਹੁਣ ਆਹ ਸਾਬਣ ਪਿਆ ਵਾ, ਇਹ ਵੀ ਚਾਚਾ ਆਪਣਾ ਚਾਚਾ ਹੀ ਆ ਬਾਦਸ਼ਾਹ ਨਹਾਉਂਦਾ ਹੁੰਦਾ ਇੱਥੇ। ਖਾਲਾਂ 'ਚ ਨਹਾਉਂਦੇ ਹੁੰਦੇ ਸੀ ਮੁੰਡੇ ਉਹ। ਅੱਜ ਕੱਲ੍ਹ ਰਹੇ ਨਹੀਂ ਮੁੰਡੇ, ਹੁਣ ਆਉਂਦੇ ਹੀ ਨਹੀਂ, ਬਾਹਰ ਚਲੇ ਗਏ ਕੁਛ ਉੱਦਾਂ ਹੀ ਉੱਦਾਂ ਗਾਂਹ ਚਲੇ ਗਏ ਵਿਚਾਰੇ। ਬਾਕੀ ਇੱਥੇ ਅਮਰੂਦ ਹੁੰਦਾ ਸੀ ਆਪਣਾ, ਸਾਰਾ ਸਾਰਾ ਪਿੰਡ ਹੀ ਅਮਰੂਦ ਖਾਂਦਾ ਹੁੰਦਾ ਸੀ। ਅੰਬ ਵੀ ਹੁੰਦਾ ਸੀ, ਅੰਬ ਚਲੋ ਹੁਣ ਵੱਢਿਆ ਵੱਢਿਆ ਗਿਆ। ਤੇ ਬਾਕੀ ਸਫਾਈ ਕਿੱਦਾਂ ਆ, ਮੈਂ ਦੋ ਤਿੰਨ ਦਿਨ ਆ ਕੇ ਸਫਾਈ ਕੀਤੀ ਆਲੇ ਦੁਆਲੇ ਉਹ ਖੂਹ ਦੇ। ਤੇ ਆਪਣਾ ਖੂਹ ਆ ਪੁਰਾਣਾ, ਇਹਦੇ ਮਾਰੇ ਬੜੇ ਚਰਨ ਪਾਉਣੇ ਚਾਹੁੰਦੇ ਆ, ਕਿਹੜਾ ਖੂਹ ਨਹੀਂ ਰਿਹਾ ਅੱਜ ਕੱਲ੍ਹ। ਦੇਖੋ ਖੂਹ ਘੁੰਮ ਕੇ ਫਿਰ ਮੈਂ ਕੱਲ੍ਹ ਪਰਸੋਂ ਆਇਆ, ਸਫਾਈ ਕਰਕੇ ਗਿਆ ਸੀ, ਪੂਰੇ ਵਧੀਆ ਕੀਤੀ ਸਫਾਈ। ਆਹ ਲੱਕੜ ਆ ਬਹੁਤ ਪੁਰਾਣੀ ਪਈ ਹੈ, ਸੱਤਰ ਅੱਸੀ ਸਾਲ ਹੋ ਗਏ ਹੋਣੇ ਇੱਥੇ ਲੱਗੀ ਨੂੰ। ਹੁਣ ਅੱਜ ਕੱਲ੍ਹ ਖੂਹ ਹੀ ਨਹੀਂ ਕਿਸੇ ਦਾ ਰਿਹਾ। ਬਾਕੀ ਆਪਣੇ ਹੱਥਾਂ ਬਾਰੇ ਤੇ ਚਰਨ ਪਾਉਣੇ ਆ। ਇਹ ਬੰਬੀ ਬਾਰੇ ਚਰਨ ਪਾਉਣੇ ਆ। ਬਣੀ ਬੜੀ ਪੁਰਾਣੀ ਬੰਬੀ ਆ ਇਹ, ਬਣਾਈ ਦੋ ਤਰੀਕ ਅੱਠਵਾਂ ਮਹੀਨਾ ਉੱਨੀ ਸੌ ਸੰਤਾਲੀ ਦੀ, ਉੱਨੀ ਸੌ ਸੰਤਾਲੀ ਦੀ ਬਣੀ ਆ। ਫੌਜਾ ਸਿੰਘ ਆਪਣਾ ਚਾਚਾ ਹੁੰਦਾ ਸੀ, ਤੇਜਾ ਸਿੰਘ ਆਪਣਾ ਦਾਦਾ ਜਿਹੜਾ ਹੁੰਦਾ ਸੀ, ਪੈਰੀ ਹੁੰਦੇ ਬਜ਼ੁਰਗਾਂ ਦੇ ਜਿਹੜੇ ਬਾਪ ਸੀ। ਬਾਕੀ ਬੰਬੀਆਂ ਦੇ ਆਪਣੇ ਨਾਂ ਲਿਖੇ ਲਿਖੇ ਆ। ਬਾਕੀ ਇੱਧਰੋਂ ਚਰਨ ਪਾਉਣਾ ਜਾਂਦੇ, ਇੱਥੇ ਮੰਜੀਆਂ ਡੱਠੀਆਂ ਹੁੰਦੀਆਂ ਸੀ ਖਾਲਾਂ 'ਚ, ਉਹ ਖਾਲਾਂ ਨੂੰ ਕੋਈ ਇੱਧਰ ਲੰਮੇ ਪਏ ਹੁੰਦੇ ਸੀ। ਹੁਣ ਇੱਦਾਂ ਹੀ ਸੁੰਨੀਆਂ ਪਈਆਂ, ਵੇਖੋ ਕੀ ਬਣਿਆ ਮੋਟਰ ਦਾ ਹਾਲ। ਬਾਕੀ ਕਮਰਾ ਕਮਰਾ ਵੀ ਢੱਠਿਆ ਹੀ ਆ ਉੱਤੋਂ ਇੱਕ ਹਿਸਾਬ ਦਾ ਨਾ। ਪਹੁੰਚਿਆ ਸੀ ਇਹ ਬਾਹਰ ਵਾਲਿਆਂ ਨੂੰ ਜਿਉਂਦਾ ਨਹੀਂ, ਬਾਹਰੋਂ ਫੋਨ ਆਉਂਦੇ ਸੀ ਮੁੰਡਿਆਂ ਦੇ, ਆਪਣੀ ਮੋਟਰ ਦੀ ਕੋਈ ਯਾਦ ਪੁਰਾਣੀ ਕਰਾ। ਅੱਗੇ ਮੈਂ ਕਰਾਉਂਦਾ ਰਿਹਾ ਸੀ ਕਿ ਮੇਰਾ ਪਿੰਡ 'ਚ ਇੱਕ ਗਰੁੱਪ ਬਣਿਆ ਸੀ ਪੁਰਾਣਾ ਪਾਪੀ। ਹੁਣ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਚੈਨਲ ਬਣਾ ਕੇ ਆਪਣਾ ਜਿਹੜਾ ਬਣਾਇਆ ਵਾ ਉੱਤੇ ਲਾਈਕ ਸ਼ੇਅਰ ਕਰਨ, ਹੋਰ ਵਧੀਆ ਚੀਜ਼ ਦੁਨੀਆ ਬਾਹਰ ਤੱਕ ਵੇਖੇ ਕਿ ਚੀਜ਼ ਵਧੀਆ ਪਾਉਂਦਾ। ਮੈਂ ਨਿੱਕੀ ਨਿੱਕੀ ਚੀਜ਼ ਪਿੰਡ ਦੀ ਸੇਵਾ ਕਰਦਾ ਕਰਦਾ ਵਾਂ, ਪਾਵਾਂ ਕਰਾਂਗਾ। ਬਾਕੀ ਇਹਦੇ ਫਿਰ ਪੁਰਾਣੀਆਂ ਯਾਦਾਂ ਤੇ ਕਿੱਦਾਂ ਬੰਦੇ ਨਹਾਉਂਦੇ ਰਹਿੰਦੇ ਹੁੰਦੇ ਸੀ, ਖਾਲ ਚੱਲਦਾ ਰਹਿੰਦਾ ਹੁੰਦਾ ਸੀ, ਪੰਜ ਪੰਜ ਸੱਤ ਸੱਤ ਬੰਦੇ ਇੱਥੇ ਨਹਾਉਣਾ। ਤੇ ਫਿਰ ਬੰਦੇ ਤਾਂ ਵਿਸਰ, ਜਿਹੜੇ ਵਿਸਰ ਗਏ ਉਹਨਾਂ ਦਾ ਬੜਾ ਦੁੱਖ ਲੱਗਾ ਵਾ। ਇੱਥੇ ਬੰਦੇ ਬੈਠੇ ਰਹਿੰਦੇ ਹੁੰਦੇ ਸੀ ਜਿਹੜੇ ਜਿਹੜੇ ਵਿਚਾਰੇ ਵਿਸਰੇ, ਜਿੱਦਾਂ ਖਾਣ ਪੀਣ ਵਾਲੇ ਅਮਲੀ ਬੰਦੇ ਹੁੰਦੇ ਸੀ, ਉਹਨਾਂ ਨੇ ਇੱਥੇ ਬਹਿ ਕੇ ਸਲਾਹ ਸਲਾਹ ਕਰਨੀ ਆਪਣੀ ਕਾਰਵਾਈ ਦੇ ਬਾਰੇ। ਜਿੱਦਾਂ ਕਾਲਾ ਖੁਸਰਾ ਹੁੰਦਾ, ਸਿਗਰਟਾਂ ਫੂਕੀ ਜਾਣੀਆਂ ਤਾਂ ਉਹਨੂੰ ਇੱਥੇ ਉਹਨਾਂ ਨੂੰ ਧੋ ਲਾ ਕੇ ਬੈਠਾ ਰਹਿਣਾ ਟਾਹਲੀ ਨਾਲ। ਬੰਦੇ ਜਿੱਦਾਂ ਪੁਰਾਣੇ, ਉਹਨਾਂ ਦੀਆਂ ਯਾਦਾਂ ਬਹੁਤ ਆਉਂਦੀਆਂ ਜਿਹੜੇ ਚਲ ਗਏ ਆ। ਬਾਕੀ ਜਿਹੜੇ ਬਾਹਰ ਆ ਉਹ ਤਾਂ ਬਹੁਤ ਮਿਸ ਕਰਦੇ ਮੋਟਰ ਨੂੰ, ਬਚਪਨ ਲੰਘਾਇਆ ਇੱਥੇ। ਬਾਕੀ ਮੈਂ ਆਪਣੇ ਬੰਬੀ ਦੇ ਕਮਰੇ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਵਾਂ। ਮੇਰੇ ਵੇਖੋ ਇਹਦੇ ਹੋਏ ਹਾਲਾਤ, ਕਿਤੇ ਆਏ ਨਹੀਂ, ਟਾਈਮ ਬਹੁਤ ਬੀਤ ਗਿਆ ਇੱਥੇ ਆਉਂਦੇ ਆ, ਮੈਨੂੰ ਆਪ ਬਹੁਤ ਟਾਈਮ ਹੋ ਗਿਆ, ਪੰਜ ਛੇ ਮਹੀਨੇ ਹੋ ਗਏ। ਤੋਂ ਸੱਤ ਸੱਤ ਡਿੱਗੀ ਕਿਤੇ ਹਨੇਰੀ ਹਨੇਰੀ ਆਈ ਆ। ਥੱਲੇ ਹਾਲਾਤ ਵੇਖੋ ਕਿੱਦਾਂ ਦੇ ਬਣੇ ਆ। ਬਾਕੀ ਇਹਦਾ ਕਰਾਂਗੇ ਹੁਣ ਸੇਫਟੀ ਥੋੜ੍ਹੀ ਕੁ। ਤੇ ਬਾਕੀ ਇੱਥੇ ਡੱਕ ਲੱਗਾ ਰਹਿੰਦਾ ਹੁੰਦਾ ਸੀ, ਇਹ ਵੀ ਵੱਡਾ ਭਰਾ ਆਪਣਾ ਸਾਹਿਬ ਸਿੰਘ ਨਾਲ ਹੀ ਹੁੰਦਾ, ਉਹਨੇ ਡੱਕ ਲਾਈ ਰੱਖਣਾ ਤੇ ਬਹੁਤ ਰੌਣਕ, ਮੁੰਡੇ ਇੱਧਰੋਂ ਪਤਾ ਨਹੀਂ ਲੱਗਣਾ ਅੰਦਰ ਨੂੰ ਇੱਥੇ ਕਿੱਦਾਂ ਵੜੇ ਹੋਣੇ ਵੇਖਾਂ ਦੇ ਬੰਦੇ ਇੱਥੇ। ਮੈਨੂੰ ਇੰਨਾ ਨਹੀਂ ਪਤਾ ਮੋਟਰ ਬਾਰੇ, ਮੈਂ ਜਾਣਕਾਰੀ ਦੇ ਨਹੀਂ ਸਕਦਾ। ਅੰਨ੍ਹਾ ਅੱਖੀਂ ਵੇਖਿਆ, ਇੱਕ ਇੱਕ ਜਗ੍ਹਾ ਬੰਦਾ ਬੈਠਾ ਹੁੰਦਾ ਸੀ, ਬਾਹਰ ਲਾਈਨਾਂ ਲੱਗੀਆਂ ਹੋਣੀਆਂ, ਯਾਰਾਂ ਦੋਸਤਾਂ ਨੇ ਫੋਨ ਫੋਨ ਕਰਨੇ ਅੱਜ ਕੱਲ੍ਹ ਮੁੰਡਿਆਂ ਨੂੰ ਆਉਂਦੇ ਹੁੰਦੇ ਸੀ। ਉਹਨਾਂ ਕਰਕੇ ਬੰਦੇ ਕਹਿਣ ਡੇ ਆਪਣੀਆਂ ਪੁਰਾਣੀਆਂ ਯਾਦਾਂ ਥੋੜ੍ਹੀਆਂ ਮੇਰੇ ਨਾਲ ਸ਼ੇਅਰ ਕਰ। ਮੈਂ ਕਿਹਾ ਚਲੋ ਬੰਦਿਆਂ ਨਾਲ ਪੁਰਾਣੀਆਂ ਯਾਦਾਂ ਸ਼ੇਅਰ ਕਰਦਾ। ਬਾਕੀ ਆਹੀ ਪੈਲੀ ਥੋੜ੍ਹੀ ਵੇਲਣਾ ਲੱਗਾ ਹੁੰਦਾ ਸੀ, ਵੇਲਣੇ ਬਾਰੇ ਜਾਣਕਾਰੀ, ਇੱਥੇ ਵੇਲਣਾ ਲੱਗਾ ਹੁੰਦਾ ਸੀ, ਵਿਹਲੀ ਹੋਣੀ, ਇੱਥੇ ਹੀ ਮੁੰਡੇ ਬੈਠੇ ਹੋਣਾ, ਕਿਸੇ ਨੇ ਉੱਧਰ ਨੂੰ ਫੋਨ ਲੈ ਕੇ ਚੱਲ ਜਾਣਾ, ਕਿਸੇ ਨੇ ਉੱਧਰ ਨੂੰ ਚੱਲ ਜਾਣਾ। ਹੁਣ ਵੇਖੋ ਉੱਦਾਂ ਹੀ ਝੋਨੇ ਝੋਨੇ ਲੱਗੇ ਆ, ਉੱਦਾਂ ਬੰਦਾ ਕੋਈ ਨਹੀਂ ਲੱਭਦਾ ਇੱਥੇ ਮੋਟਰ ਤੇ। ਇਹਦੇ ਬਾਰੇ ਜਾਣਕਾਰੀ ਦੇ ਰਿਹਾ। ਹਾਂਜੀ, ਬਾਕੀ ਜੋ ਆਪਣਾ ਸਾਡਾ ਵੀਰ ਬਾਊ ਮੋਟਰ ਤੇ ਪਹੁੰਚਿਆ ਆਪਣੀ ਤੇ ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਵਾ। ਲਾਈਕ ਤੇ ਸ਼ੇਅਰ ਕਰਿਓ। ਇਹਦੇ ਬਾਰੇ ਬਹੁਤ ਵਧੀਆ ਦਾ ਮੋਟਰ ਬਾਰੇ ਆਪਾਂ ਬਾਹਰ ਆਏ ਲਾਈਕ ਦਿੱਤੇ, ਬਹੁਤ ਚੀਜ਼ ਬਣਾ ਕੇ ਪੁਰਾਣੀਆਂ ਯਾਦਾਂ ਕੋਈ ਕਰਾਈਆਂ ਸ਼ੇਅਰ ਆਪਣੀਆਂ, ਉਹਨਾਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਸੀ। ਕਿ ਮੋਟਰ ਹੁਣ ਬੰਦ ਹੋ ਚੁੱਕੀ ਆ, ਮੋਟਰ ਗੁੱਸੇ ਹੋਏ ਮਾਰੀ ਬੰਦ ਹੋਈ ਆ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਬਾਕੀ ਸ਼ੇਅਰ ਤੇ ਲਾਈਕ ਸਾਰੇ ਮੇਰੇ ਭਰਾ ਕਰਿਓ। ਤੇ ਰੌਣਕ ਲੱਗੀ ਰਹਿੰਦੀ ਸੀ, ਹੁਣ ਰੌਣਕ ਉੱਡ ਗਈ ਆ। ਮੇਰੇ ਭਰਾ ਮੇਰੇ ਵੱਲੋਂ ਇਹੋ ਹੀ ਇੱਕ ਸ਼ੇਅਰ ਕਰਨੀ ਤੁਹਾਡੀ ਚੀਜ਼ ਫਰਜ਼ ਬਣਦਾ ਵਾ। ਬਾਕੀ ਮੈਂ ਪਿੰਡਾਂ 'ਚ ਬਾਹਰ ਨਿਕਲ ਕੇ ਚੀਜ਼ ਪਾਵਾਂ ਕਰਾਂਗਾ, ਹਰ ਨਿੱਕੀ ਨਿੱਕੀ ਚੀਜ਼ ਪਿੰਡ 'ਚ ਪਾਵਾਂ ਕਰਾਂਗਾ। ਸੇਵਾ ਤਾਂ ਪਿੰਡ ਵੱਲੋਂ ਹਮੇਸ਼ਾ ਸੇਵਾ ਕਰਦਾ ਆਇਆ ਵਾਂ। ਤੇ ਬਾਕੀ ਗਰੁੱਪ ਵੀ ਤੁਹਾਨੂੰ ਦੱਸਿਆ ਮੇਰੇ ਵੱਲੋਂ ਬਣਿਆ ਸੀ, ਉਹਦੇ 'ਚ ਥੋੜ੍ਹੇ ਜਿਹੇ ਕਮੀਆਂ ਰਹਿ ਗਈਆਂ ਸੀ, ਸ਼ੇਅਰ ਨਹੀਂ ਇੰਨੀ ਦੁਨੀਆ ਕਰਦੀ। ਮੈਂ ਥੋੜ੍ਹਾ ਕਮੈਂਟਰ ਵੀ ਰਿਹਾ ਵਾਂ ਪਿੰਡ 'ਚ। ਸ਼ੇਅਰ ਕਰਨ ਕਰਨਾ ਤੁਹਾਨੂੰ ਮੈਂ ਨਿੱਕੀ ਨਿੱਕੀ ਚੀਜ਼ ਰੋਜ਼ ਕੋਈ ਨਾ ਕੋਈ ਮੈਂ ਕੰਮ ਇਹੋ ਜਿਹਾ ਕਰਦਾ ਸੇਵਾ ਵਾਲਾ, ਜਿੱਥੇ ਤੁਹਾਨੂੰ ਮੈਂ ਪਾ ਸਕਦਾ ਆਪਣੀ ਚੀਜ਼। ਬਾਕੀ ਮੇਰਾ ਭਰਾ ਸਾਰੇ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।